ਤਾਂ ਕੀ ਚਰਚਾ ਨਹੀਂ ਹੋਈ ਸੀ ਜਦੋਂ ਪਾਰਟੀ ਦੇ ਵਿੱਚ ਮਰਜਰ ਹੋਇਆ ਸੀ, ਤਾਂ ਇਹ ਗੱਲਾਂ ਖੁੱਲੀਆਂ ਨਹੀਂ ਸੀ ਪਹਿਲਾਂ ਕਿ ਪਰਮਿੰਦਰ ਉਹਨਾਂ ਨੂੰ ਇਲੈਕਸ਼ਨ ਨਹੀਂ ਲੜਵਾਈ ਜਾਊਗੀ, ਜਾਂ ਉਦੋਂ ਸੁਪਨੇ ਕੁਝ ਹੋਰ ਦਿਖਾਏ ਸੀ ਯਾਰ ਹੁਣ ਕੁਝ ਹੋਰ ਤਸਵੀਰ ਬਣ ਗਈ? ਕਹਿੰਦੇ ਵਰਕਰ ਆ ਰਹੇ ਨੇ, ਗੱਲਬਾਤ ਕਰਾਂਗੇ ਔਰ ਉਸ ਤੋਂ ਬਾਅਦ ਅਗਲਾ ਫੈਸਲਾ ਲਵਾਂਗੇ। ਤਾਂ ਹੋ ਸਕਦਾ ਕਿ ਪਰਮਿੰਦਰ ਢੀਂਡਸਾ ਹੋਣੀ ਆਜ਼ਾਦ ਤੌਰ ਦੇ ਉੱਤੇ ਵੀ ਚੋਣ ਲੜ ਲੈਣ?
ਇਲੈਕਸ਼ਨ ਕਮਿਸ਼ਨ ਸਾਰੀਆਂ ਤਰੀਕਾਂ ਫਿਕਸ ਕਰ ਦਿੰਦਾ ਵੀ ਇੰਨੀ ਤਰੀਕ ਨੂੰ ਨਾਮਜ਼ਦਗੀ ਸ਼ੁਰੂ ਹੋਏਗੀ, ਇੰਨੀ ਤਰੀਕ ਨੂੰ ਪੇਪਰ ਵਾਪਸ ਲਏ ਜਾਣਗੇ, ਇੰਨੀ ਤਰੀਕ ਨੂੰ ਵੋਟਾਂ ਪੈਣਗੀਆਂ, ਇੰਨੀ ਤਰੀਕ ਨੂੰ ਜਿਹੜਾ ਹੈਗਾ ਰਿਜ਼ਲਟ ਕੰਪਾਈਲ ਹੋਏਗਾ, ਸਾਰਾ ਕੁਝ ਹੋਏਗਾ। ਤੇ ਇਹ ਵੀ ਡੇਟ ਰੱਖ ਦੇਣੀ ਚਾਹੀਦੀ ਹੈ ਵੀ ਪਾਰਟੀ ਕਿਸੇ ਨੇ ਬਦਲਣੀ ਹੈ ਤਾਂ ਇੰਨੀ ਤਰੀਕ ਤੱਕ ਬਦਲ ਲਵੇ।
ਹੁਣ ਬਤੌਰ ਮਲੂਕਾ ਸਾਹਿਬ ਉਹਨਾਂ ਦਾ ਤੁਸੀਂ ਕਿਸ ਤਰੀਕੇ ਦੀ ਵਰਕਿੰਗ ਦੇਖਦੇ ਹੋਏ ਨਜ਼ਰ ਆ ਰਹੇ ਹੋ? ਤੁਹਾਨੂੰ ਕਿਵੇਂ ਲੱਗਦਾ ਮਾਹੌਲ ਕਿ ਮਲੂਕਾ ਪਾਰਟੀ 'ਚ ਰਹਿਣਗੇ ਕਿ ਨਹੀਂ ਰਹਿਣਗੇ?
ਇਹ ਹਾਲਾਤ ਜਦੋਂ ਬਣਦੇ ਆ, ਥੋੜ੍ਹਾ ਜਿਹਾ ਅਸਰ ਸਾਰੇ ਇਨਸਾਨਾਂ ਦੇ ਉੱਤੇ ਪੈਂਦਾ ਹੈ। ਜਦੋਂ ਪਰਿਵਾਰਾਂ ਦੇ ਵਿੱਚ ਕੋਈ ਬੱਚੇ ਡਿਸੀਜਨ ਲੈਂਦੇ।
ਜ਼ਿੰਮੇਵਾਰੀਆਂ ਉਹਨਾਂ ਤੋਂ ਲੈ ਲਈਆਂ, ਮੌੜ ਦੀਆਂ ਜ਼ਿੰਮੇਵਾਰੀਆਂ ਲੈ ਕੇ ਉਹਨਾਂ ਤੋਂ ਜਨਮੇਜਾ ਸੇਖੋਂ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ ਔਰ ਕਹਿੰਦੇ ਕੋਰ ਕਮੇਟੀ ਦੇ ਵਿੱਚ ਉਹਨਾਂ ਨੇ ਜ਼ਿਕਰ ਵੀ ਕੀਤਾ ਕਿ ਮੈਂ ਹਰਸਿਮਰਤ ਬਾਦਲ ਦੇ ਵਾਸਤੇ ਪ੍ਰਚਾਰ ਵੀ ਨਹੀਂ ਕਰ ਸਕਾਂਗਾ। ਜੇ ਇਹੋ ਜਿਹੀਆਂ ਸਥਿਤੀਆਂ ਹੁਣ ਬਣੀਆਂ ਹੋਈਆਂ ਨੇ ਤਾਂ ਲੱਗਦਾ ਕਿ ਪਾਰਟੀ ਦੇ ਵਿੱਚ ਵੀ ਰਹਿਣਗੇ ਉਹ? ਕੀ ਅਕਾਲੀ ਦਲ ਦੀ ਲਿਸਟ ਵਾਕਈ ਹੀ ਇਹ ਕੰਪਰੋਮਾਈਜ਼ ਲਿਸਟ ਹੈ ਬੀਜੇਪੀ ਦੇ ਨਾਲ? ਕੀ ਕਹਿੰਦੇ ਜਿਸ ਤਰੀਕੇ ਦੇ ਨਾਲ ਕੈਂਡੀਡੇਟ ਕੁਝ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਕਦੀ ਸੁਣਿਆ ਹੀ ਨਹੀਂ ਸੀਗਾ। ਫਰੀਦਕੋਟ ਸੀਟ ਦੀ ਗੱਲ ਕਰ ਲਈਏ, ਰਾਜਵਿੰਦਰ ਧਰਮਕੋਟ ਉਹਨਾਂ ਦੀ ਗੱਲ ਕਰ ਲਈਏ ਜਾਂ ਸੰਗਰੂਰ ਸੀਟ ਤੋਂ ਝੁੰਡਾ ਉਹਨਾਂ ਦੀ ਗੱਲ ਕਰ ਲਈਏ, ਕਹਿੰਦੇ ਜਿੱਥੇ ਪਹਿਲਾਂ ਚਰਚਾ ਪਰਮਿੰਦਰ ਢੀਂਡਸਾ ਦੀ ਸੀ ਉੱਥੇ ਝੁੰਡਾ ਉਹਨਾਂ ਨੂੰ ਦੇ ਦਿੱਤਾ। ਤੁਹਾਡੇ ਪੁਰਾਣੇ ਸਾਥੀ ਅੱਜ ਕਹਿੰਦੇ ਮੈਨੂੰ 16 ਸਾਲ ਹੋ ਜਾਣੇ ਸੀ 8 ਤਰੀਕ ਨੂੰ, 16 ਸਾਲ ਵਾਲੀ ਇਨਿੰਗ ਪੂਰੀ ਨਹੀਂ ਕਰ ਸਕੇ ਔਰ ਪਹਿਲਾਂ ਹੀ ਪਾਰਟੀ ਨੂੰ ਅਲਵਿਦਾ ਕਹਿ ਕੇ ਝਾੜੂ ਹੱਥ ਦੇ ਵਿੱਚ ਫੜ ਲਿਆ।
ਇਹ ਰੁਝਾਨ ਕੋਈ ਬਹੁਤਾ ਵਧੀਆ ਤਾਂ ਨਹੀਂ ਰਾਜਨੀਤੀ ਦੇ ਵਿੱਚ। ਜਿਹੜੇ ਬੰਦੇ ਕਿਸੇ ਪਾਰਟੀ ਦੇ ਮੁੱਖ ਮੰਤਰੀ ਸਨ, ਉਹ 4.5-4 ਸਾਲ ਮੁੱਖ ਮੰਤਰੀ ਰਹਿ ਕੇ ਦੂਜੀ ਪਾਰਟੀ ਚਲੇ ਗਏ। ਜਿਹੜੇ ਬੰਦੇ ਕਿਸੇ ਪਾਰਟੀ ਦੇ ਪ੍ਰਧਾਨ ਸਨ, ਉਹ ਆਪਣੀ ਪਾਰਟੀ ਛੱਡ ਕੇ ਤੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਕੇ ਪ੍ਰਧਾਨ ਬਣ ਗਏ।
ਕਹਿੰਦੇ ਕਿ ਪਾਰਟੀ 'ਚ ਇਨਸਿਕਿਉਰਿਟੀ ਹੈ, ਪਾਰਟੀ ਦੇ ਵਿੱਚ ਇਨਡਿਸਪਲਿਨ ਵੀ ਹੈ, ਪਾਰਟੀ 'ਚ ਪਤਾ ਨਹੀਂ ਚੱਲ ਰਿਹਾ ਵਰਕਰਾਂ ਨੂੰ ਕਿ ਕਿਹੜੇ ਪਾਸੇ ਨੂੰ ਜਾਣਾ, ਕਹਿੰਦੇ ਕੁਝ ਸਮਝ ਨਹੀਂ ਆ ਰਿਹਾ ਲੀਡਰਾਂ ਨੂੰ।
ਜਿਹੜੇ ਬੰਦਿਆਂ ਨੇ ਰੂਲਿੰਗ ਪਾਰਟੀ ਤੋਂ ਟਿਕਟ ਲਈ ਸੀ, ਪਹਿਲਾਂ ਆਪਣੀ ਪਾਰਟੀ ਛੱਡ ਕੇ ਬਾਈ ਇਲੈਕਸ਼ਨ 'ਚ ਟਿਕਟ ਲਈ ਸੀ, ਫਿਰ ਦੁਬਾਰਾ ਟਿਕਟ ਲੈਣੀ ਸੀ, ਉਹ ਟਿਕਟ ਸਮੇਤ ਹੀ ਪਾਰਟੀ ਲੈ ਕੇ ਤੇ ਦੂਜੀ ਪਾਰਟੀ 'ਚ ਜਾ ਵੜੇ।
ਜਿਵੇਂ ਜਿਵੇਂ ਮੌਸਮ ਰੰਗ ਬਦਲ ਰਿਹਾ ਹੈ, ਉਸੇ ਤਰੀਕੇ ਦੇ ਨਾਲ ਸਿਆਸਤਦਾਨ ਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਰੰਗ ਬਦਲਦੇ ਹੋਏ ਨਜ਼ਰ ਆ ਰਹੇ ਨੇ। ਅਕਾਲੀ ਦਲ ਨੂੰ ਲਗਾਤਾਰ ਅੱਜ ਦੂਜਾ ਝਟਕਾ ਲੱਗਿਆ ਹੈ। ਪਵਨ ਕੁਮਾਰ ਟੀਨੂ ਆਦਮਪੁਰ ਤੋਂ ਸਾਬਕਾ ਵਿਧਾਇਕ ਨੇ, ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਕੀ ਅਜਿਹੇ ਕਾਰਨ ਰਹੇ ਕਿ ਅਕਾਲੀ ਦਲ ਦੇ ਵਿੱਚ ਉਹ ਰਹਿ ਨਾ ਸਕੇ? ਹਾਲਾਂਕਿ ਕਹਿ ਰਹੇ ਸੀ ਕਿ 8 ਤਰੀਕ ਨੂੰ ਉਹਨਾਂ ਨੂੰ 16 ਸਾਲ ਹੋ ਜਾਣੇ ਨੇ ਅਕਾਲੀ ਦਲ ਦੇ ਵਿੱਚ। ਦਲਜੀਤ ਚੀਮਾ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਗੁਰਦਾਸਪੁਰ ਤੋਂ, ਹਾਲਾਂਕਿ ਪਾਰਟੀ ਨੇ ਉਮੀਦਵਾਰ ਵੀ ਐਲਾਨਿਆ ਹੈ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ, ਮਿਹਰਬਾਨੀ।
ਕਿਵੇਂ ਵੇਖਦੇ ਹੋ ਤੁਹਾਡੇ ਪੁਰਾਣੇ ਸਾਥੀ ਅੱਜ ਕਹਿੰਦੇ ਮੈਨੂੰ 16 ਸਾਲ ਹੋ ਜਾਣੇ ਸੀ 8 ਤਰੀਕ ਨੂੰ, 16 ਸਾਲ ਵਾਲੀ ਇਨਿੰਗ ਪੂਰੀ ਨਹੀਂ ਕਰ ਸਕੇ ਔਰ ਪਹਿਲਾਂ ਹੀ ਪਾਰਟੀ ਨੂੰ ਅਲਵਿਦਾ ਕਹਿ ਕੇ ਝਾੜੂ ਹੱਥ ਦੇ ਵਿੱਚ ਫੜ ਲਿਆ?
ਦੇਖੋ, ਵੈਸੇ ਤੇ ਟਿੰਨੂ ਸਾਹਿਬ ਸਾਡੇ ਪੁਰਾਣੇ ਸਾਥੀ ਹੈ ਬੜਾ ਲੰਬਾ ਸਮਾਂ ਪਾਰਟੀ ਦੇ ਵਿੱਚ ਇਕੱਠੇ ਕੰਮ ਕੀਤਾ, ਬੜਾ ਤਜਰਬੇਕਾਰ ਲੀਡਰ ਹੈ, ਕਿਉਂਕਿ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਸੰਘਰਸ਼ ਦੇ ਵਿੱਚੋਂ ਨਿਕਲਿਆ ਹੋਇਆ ਇਨਸਾਨ। ਐਮਐਲਏ ਵੀ ਪਾਰਟੀ ਨੇ ਦੋ ਵਾਰੀ ਬਣਾਇਆ, ਚੀਫ ਪਾਰਲੀਮੈਂਟਰੀ ਸੈਕਟਰੀ ਵੀ ਬਣਾਇਆ ਸੀ ਔਰ ਪਾਰਲੀਮੈਂਟ ਦੀ ਇਲੈਕਸ਼ਨ ਵੀ ਇਸ ਤੋਂ ਪਹਿਲਾਂ ਇੱਕ ਵਾਰੀ ਉਹਨਾਂ ਨੇ ਲੜੀ। ਬਾਕੀ ਕਾਰਨ ਕੀ ਹੈ ਤਾਂ ਉਹ ਦੱਸ ਸਕਦੇ, ਕਿਉਂਕਿ ਪਾਰਟੀ ਨੇ ਤੇ ਹਮੇਸ਼ਾ ਹੀ ਉਹਨਾਂ ਦਾ ਸਤਿਕਾਰ ਜਿਹੜਾ।
ਉਹ ਕਹਿੰਦੇ ਕਿ ਪਾਰਟੀ 'ਚ ਇਨਸਿਕਿਉਰਿਟੀ ਹੈ, ਪਾਰਟੀ ਦੇ ਵਿੱਚ ਇਨਡਿਸਪਲਿਨ ਵੀ ਹੈ, ਪਾਰਟੀ 'ਚ ਪਤਾ ਨਹੀਂ ਚੱਲ ਰਿਹਾ ਵਰਕਰਾਂ ਨੂੰ ਕਿ ਕਿਹੜੇ ਪਾਸੇ ਨੂੰ ਜਾਣਾ ਹੈ। ਕਹਿੰਦੇ ਕੁਝ ਸਮਝ ਹੀ ਨਹੀਂ ਆ ਰਿਹਾ ਲੀਡਰਾਂ ਨੂੰ ਉੱਥੇ।
ਦੇਖੋ, ਇਹ ਤਾਂ ਸਾਰੇ ਦੇਸ਼ ਦਾ ਹੀ ਰੁਝਾਨ ਇਦਾਂ ਦਾ ਚੱਲ ਪਿਆ। ਜਿਹੜੇ ਬੰਦੇ ਕਿਸੇ ਪਾਰਟੀ ਦੇ ਮੁੱਖ ਮੰਤਰੀ ਸਨ, ਉਹ 4.5-4 ਸਾਲ ਮੁੱਖ ਮੰਤਰੀ ਰਹਿ ਕੇ ਦੂਜੇ ਪਾਰਟੀ 'ਚ ਚਲੇ ਗਏ। ਜਿਹੜੇ ਬੰਦੇ ਕਿਸੇ ਪਾਰਟੀ ਦੇ ਪ੍ਰਧਾਨ ਸਨ, ਉਹ ਆਪਣੀ ਪਾਰਟੀ ਛੱਡ ਕੇ ਤੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਕੇ ਪ੍ਰਧਾਨ ਬਣ ਗਏ। ਜਿਹੜੇ ਬੰਦਿਆਂ ਨੇ ਰੂਲਿੰਗ ਪਾਰਟੀ ਤੋਂ ਟਿਕਟ ਲਈ ਸੀ, ਪਹਿਲਾਂ ਆਪਣੀ ਪਾਰਟੀ ਛੱਡ ਕੇ ਬਾਈ ਇਲੈਕਸ਼ਨ 'ਚ ਟਿਕਟ ਲਈ ਸੀ, ਫਿਰ ਦੁਬਾਰਾ ਟਿਕਟ ਲੈਣੀ ਸੀ, ਉਹ ਟਿਕਟ ਸਮੇਤ ਹੀ ਪਾਰਟੀ ਲੈ ਕੇ ਤੇ ਦੂਜੀ ਪਾਰਟੀ 'ਚ ਜਾ ਵੜੇ। ਇਸ ਕਰਕੇ ਇਹ ਰੁਝਾਨ ਕੋਈ ਬਹੁਤਾ ਵਧੀਆ ਤਾਂ ਨਹੀਂ ਰਾਜਨੀਤੀ ਦੇ ਵਿੱਚ। ਮੈਂ ਤਾਂ ਪਿੱਛੇ ਵੀ ਗੱਲ ਕੀਤੀ ਸੀ ਵੀ ਇਲੈਕਸ਼ਨ ਕਮਿਸ਼ਨ ਸਾਰੀਆਂ ਤਰੀਕਾਂ ਫਿਕਸ ਕਰ ਦਿੰਦਾ ਵੀ ਇੰਨੀ ਤਰੀਕ ਨੂੰ ਨਾਮਜ਼ਦਗੀ ਸ਼ੁਰੂ ਹੋਏਗੀ, ਇੰਨੀ ਤਰੀਕ ਨੂੰ ਪੇਪਰ ਵਾਪਸ ਲਏ ਜਾਣਗੇ, ਇੰਨੀ ਤਰੀਕ ਨੂੰ ਵੋਟਾਂ ਪੈਣਗੀਆਂ, ਇੰਨੀ ਤਰੀਕ ਨੂੰ ਜਿਹੜਾ ਹੈਗਾ ਰਿਜ਼ਲਟ ਕੰਪਾਈਲ ਹੋਏਗਾ, ਸਾਰਾ ਕੁਝ ਹੋਏਗਾ। ਤੇ ਇਹ ਵੀ ਡੇਟ ਰੱਖ ਦੇਣੀ ਚਾਹੀਦੀ ਹੈ ਵੀ ਪਾਰਟੀ ਕਿਸੇ ਨੇ ਬਦਲਣੀ ਹੈ ਤਾਂ ਇੰਨੀ ਤਰੀਕ ਤੱਕ ਬਦਲ ਲਵੇ, ਤਾਂ ਜੋ ਪਾਰਟੀਆਂ ਨੂੰ ਸੌਖਾ ਹੋ ਜਾਏ ਵੀ ਅੱਗੋਂ ਜਾਣਾ ਕਿਹੜੇ ਰਸਤੇ ਆ, ਵੀ ਆਪਣਾ ਬੰਦਾ ਹਿਸਾਬ ਕਿਤਾਬ ਲਾ ਕੇ ਪਾਰਟੀਆਂ ਚੱਲ ਤਾਂ ਪੈਣ। ਕਿਉਂਕਿ ਜਿਹੜੀ ਕੋਈ ਵੀ ਪਾਰਟੀ ਹੈ ਜਿਹਦੇ 'ਚ ਤੁਸੀਂ ਕੰਮ ਕਰਦੇ ਹੋ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ। ਅਨਸਰਟਨਟੀ ਐਕਚੁਅਲੀ ਕੋਈ ਐਜ਼ ਸੱਚ ਅਨਸਰਟਨਟੀ ਨਹੀਂ ਹੁੰਦੀ। ਏਰੀਆ ਵਾਈਜ਼ ਕਿਸੇ ਕੰਸਟੀਚੁਐਂਸੀ ਦੇ ਹਾਲਾਤ ਕੁਝ ਹੁੰਦੇ ਨੇ, ਕਿਸੇ ਕੰਸਟੀਚੁਐਂਸੀ ਦੇ ਹਾਲਾਤ ਕੁਝ ਹੁੰਦੇ ਨੇ, ਉਹ ਆਪਣੀ ਇਨਸਿਕਿਉਰਿਟੀ ਬਣ ਜਾਂਦੀ ਹੈ।
ਤੁਸੀਂ ਬਹੁਤ ਸਾਰਾ ਐਗਜ਼ਾਮਪਲ ਦਿੱਤੇ ਲੀਡਰਾਂ ਦੇ, ਜਿਨ੍ਹਾਂ ਨੇ ਕਈਆਂ ਨੇ ਤਾਂ ਮੁੱਖ ਮੰਤਰੀ ਰਹਿ ਕੇ ਪਾਰਟੀਆਂ ਸਵਿਚ ਕਰ ਲਈਆਂ, ਔਰ ਜਿਸ ਤਰੀਕੇ ਦੇ ਨਾਲ ਹੁਣ ਤੁਹਾਡੀ ਪਾਰਟੀ ਦੇ ਵਿੱਚ ਮਲੂਕਾ ਪਰਿਵਾਰ ਨੇ ਔਰ ਉਹਨਾਂ ਦੇ ਨੂੰਹ ਤੇ ਪੁੱਤਰ ਬੀਜੇਪੀ ਸ਼ਾਮਲ ਹੋਏ ਨੇ, ਕਿਵੇਂ ਵੇਖਦੇ ਹੋ ਇਸ ਡਿਸੀਜਨ ਨੂੰ, ਕਿਵੇਂ ਵੇਖਦੇ ਹੋ? ਔਰ ਹੁਣ ਬਤੌਰ ਮਲੂਕਾ ਸਾਹਿਬ ਉਹਨਾਂ ਦਾ ਤੁਸੀਂ ਕਿਸ ਤਰੀਕੇ ਦੀ ਵਰਕਿੰਗ ਦੇਖਦੇ ਹੋਏ ਨਜ਼ਰ ਆ ਰਹੇ ਹੋ? ਤੁਹਾਨੂੰ ਕਿਵੇਂ ਲੱਗਦਾ ਮਾਹੌਲ ਕਿ ਮਲੂਕਾ ਪਾਰਟੀ 'ਚ ਰਹਿਣਗੇ ਕਿ ਨਹੀਂ ਰਹਿਣਗੇ?
ਦੇਖੋ, ਮਲੂਕਾ ਸਾਹਿਬ ਤਾਂ ਬਹੁਤ ਪੁਰਾਣੇ, ਮੇਰੇ ਤੋਂ ਬਹੁਤ ਸੀਨੀਅਰ ਨੇ, ਲੰਬਾ ਸਮਾਂ ਉਹਨਾਂ ਨੇ ਪਾਰਟੀ 'ਚ ਕੰਮ ਕੀਤਾ, 25-26 ਸਾਲ ਪ੍ਰਧਾਨ ਰਹੇ ਨੇ, ਕਈ ਵਾਰੀ ਮੰਤਰੀ ਬਣੇ ਆ ਔਰ ਅੱਜ ਵੀ ਪਾਰਟੀ ਦੇ ਨਾਲ ਖੜੇ ਆ। ਹੁਣ ਜਿਹੜੀ ਉਹਨਾਂ ਦੀ ਡਾਟਰ ਇਨ ਲਾ ਹੈ, ਨੂੰਹ ਹੈ, ਉਹ ਤਾਂ ਬੇਸਿਕਲੀ ਪਹਿਲਾਂ ਰਾਜਨੀਤੀ 'ਚ ਨਹੀਂ ਹੈ, ਉਹ ਤਾਂ ਰਿਟਾਇਰਮੈਂਟ ਲੈ ਕੇ ਆਈਏਐਸ ਤੋਂ ਪ੍ਰੀਮੈਚੁਰ, ਤੇ ਹੁਣ ਉਹਨਾਂ ਨੇ ਆਪਣਾ ਫੈਸਲਾ ਕੀਤਾ। ਇਸ ਕਰਕੇ ਡੈਮੋਕ੍ਰੇਸੀ 'ਚ ਇਹ ਕੋਈ ਨਵਾਂ ਨਹੀਂ ਹੈਗਾ ਕਿ ਪਰਿਵਾਰ ਦਾ ਕੋਈ ਮੈਂਬਰ ਵੱਖਰੀ ਆਈਡੀਓਲੋਜੀ।
ਹਾਲਾਂਕਿ ਜ਼ਿੰਮੇਵਾਰੀਆਂ ਉਹਨਾਂ ਤੋਂ ਲੈ ਲਈਆਂ, ਮੌੜ ਦੀਆਂ ਜ਼ਿੰਮੇਵਾਰੀਆਂ ਲੈ ਕੇ ਉਹਨਾਂ ਤੋਂ ਜਨਮੇਜਾ ਸੇਖੋਂ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ, ਔਰ ਕਹਿੰਦੇ ਕੋਰ ਕਮੇਟੀ ਦੇ ਵਿੱਚ ਉਹਨਾਂ ਨੇ ਜ਼ਿਕਰ ਵੀ ਕੀਤਾ ਕਿ ਮੈਂ ਹਰਸਿਮਰਤ ਬਾਦਲ ਦੇ ਵਾਸਤੇ ਪ੍ਰਚਾਰ ਵੀ ਨਹੀਂ ਕਰ ਸਕਾਂਗਾ। ਜੇ ਇਹੋ ਜਿਹੀਆਂ ਸਥਿਤੀਆਂ ਹੁਣ ਬਣੀਆਂ ਹੋਈਆਂ ਨੇ ਤਾਂ ਲੱਗਦਾ ਕਿ ਪਾਰਟੀ ਦੇ ਵਿੱਚ ਵੀ ਰਹਿਣਗੇ ਉਹ?
ਨਹੀਂ, ਇਦਾਂ ਦੀਆਂ ਤਾਂ ਮੇਰੇ ਖਿਆਲ ਅਫਵਾਹਾਂ ਹੀ ਹੈ ਜਿਹੜੇ ਵੀ ਉਹਨਾਂ ਨੇ ਕੋਰ ਕਮੇਟੀ 'ਚ ਕਿਹਾ। ਉਹ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨਾਲ ਜਿਸ ਦਿਨ ਪਹਿਲੇ ਦਿਨ ਖਬਰ ਆਈ ਰਿਟਾਇਰਮੈਂਟ ਦੀ, ਉਦੋਂ ਵੀ ਉਹ ਚੋਣ ਪ੍ਰਚਾਰ ਦੇ ਵਿੱਚ ਸੀਗੇ।
ਜਿਸ ਦਿਨ ਉਹਨਾਂ ਦੀ ਜੁਆਇਨਿੰਗ ਹੋਈ ਤਾਂ ਉਸ ਦਿਨ ਵੀ ਉਹਨਾਂ ਦੇ ਨਾਲ ਉਹ ਜਲਸਿਆਂ ਨੂੰ ਆਪ ਸੰਬੋਧਨ ਕਰ ਜ਼ਰੂਰ ਆਉਣਗੇ, ਕਿਉਂ ਨਹੀਂ ਆਉਣਗੇ?
ਅੱਗੇ ਨਜ਼ਰ ਆਉਣਗੇ ਜੀ?
ਇਹ ਹਾਲਾਤ ਜਦੋਂ ਬਣਦੇ ਆ, ਥੋੜ੍ਹਾ ਜਿਹਾ ਅਸਰ ਸਾਰੇ ਇਨਸਾਨਾਂ ਦੇ ਉੱਤੇ ਪੈਂਦਾ ਜਦੋਂ ਪਰਿਵਾਰਾਂ ਦੇ ਵਿੱਚ ਕੋਈ ਬੱਚੇ ਡਿਸੀਜਨ ਲੈਂਦੇ ਆ, ਪਰ ਉਹ ਤਗੜੇ ਆ, ਪੁਰਾਣੇ ਆ, ਉਹਨਾਂ ਨੇ ਕਈ ਉਤਰਾਅ ਚੜ੍ਹਾਅ, ਉਹ ਆਪਣੀ ਜ਼ਿੰਦਗੀ 'ਚ ਇਹ ਮਿਹਨਤ ਨਾਲ ਬਣੇ ਹੋਏ ਲੀਡਰ ਨੇ।
ਚੀਮਾ ਸਾਹਿਬ, ਗੁਰਦਾਸਪੁਰ ਤੋਂ ਚੋਣ ਲੜਨ ਦਾ ਫੈਸਲਾ ਤੁਹਾਡਾ ਸੀ ਜਾਂ ਪਾਰਟੀ ਦਾ ਸੀ? ਪਾਰਟੀ ਨੇ ਜ਼ੋਰ ਪਾਇਆ ਜਾਂ ਤੁਸੀਂ ਜ਼ੋਰ ਪਾਇਆ?
ਨਹੀਂ, ਪਾਰਟੀ ਦਾ ਫੈਸਲਾ ਸੀ ਤੇ ਉੱਥੇ ਵਾਲੇ ਜਿਹੜੇ ਮੇਰੇ ਪੁਰਾਣੇ ਸਾਥੀ ਹੈ, ਸਾਰੇ ਸੀਨੀਅਰ ਲੀਡਰ ਹੈ, ਉਹਨਾਂ ਦੀ ਖਾਸ ਸੀ। ਉਹਨਾਂ ਨੇ ਰਲ ਕੇ ਪ੍ਰਧਾਨ ਸਾਹਿਬ ਨੂੰ ਕਿਹਾ ਕਿ ਸਾਡਾ ਬੰਦਾ ਸਾਨੂੰ ਦਿਓ, ਤੇ ਇਸ ਕਰਕੇ ਪਾਰਟੀ ਨੇ ਮੈਨੂੰ ਹੁਕਮ ਕੀਤਾ, ਚਲੋ ਇਸੇ ਬਹਾਨੇ ਆਪਣਾ ਜੱਦੀ ਜ਼ਿਲ੍ਹਾ, ਉੱਥੇ ਜੰਮਿਆ ਸੀ, ਉੱਥੇ ਹੀ ਸਕੂਲਿੰਗ ਹੋਈ, ਉੱਥੇ ਹੀ ਰਾਜਨੀਤੀ ਦੀ ਸ਼ੁਰੂਆਤ ਵੀ ਹੋਈ। ਪਹਿਲੇ 7-8 ਸਾਲ ਗੁਰਦਾਸਪੁਰ 'ਚ ਹੀ ਗੁਜ਼ਰਿਆ। ਇਸ ਕਰਕੇ ਫਿਰ ਉਹਨਾਂ ਭਰਾਵਾਂ ਦੇ ਨਾਲ ਜਿਨ੍ਹਾਂ ਨਾਲ ਲੰਬਾ ਸਮਾਂ ਜਿਹੜਾ ਰਾਜਨੀਤੀ ਤੋਂ ਚੱਲ ਰਿਹਾ, ਇੱਕ ਵਾਰੀ ਉਹਨਾਂ ਨੇ ਮੇਰੇ 'ਤੇ ਭਰੋਸਾ ਜਤਾਇਆ, ਮੈਂ ਤਾਂ ਉਹਨਾਂ ਦੇ ਭਰੋਸੇ ਜਾਣਾ, ਕਿਉਂਕਿ ਉੱਥੇ ਦਾ ਜਿੰਨਾ ਜ਼ਮੀਨ ਦੇ ਉੱਤੇ ਕੀਤੀ ਹੋਈ ਮਿਹਨਤ ਹੈ ਉਹ ਉਹਨਾਂ ਸਾਰੇ ਭਰਾਵਾਂ ਦੀ, ਜਿੰਨੇ ਹਲਕਿਆਂ ਦੇ ਇੰਚਾਰਜ ਨੇ ਸਾਡੇ।
ਜੀ। ਕਈ ਤਾਂ ਉੱਥੇ ਆਪ ਦੇ ਵਾਸਤੇ ਵੀ ਟਿਕਟ ਸੋਚੀ ਬੈਠੇ ਸੀ, ਉਹਨਾਂ ਨੂੰ ਵੀ ਫਿਰ ਝਟਕਾ ਲੱਗਿਆ ਤੁਹਾਡੇ ਆਉਣ ਤੋਂ ਬਾਅਦ ਗੁਰਦਾਸਪੁਰ 'ਚ ਜਦੋਂ ਤੁਹਾਡਾ ਨਾਮ ਅਨਾਉਂਸ ਹੋਇਆ? ਜਿਹੜੇ ਉੱਥੇ ਕਈ ਤੁਹਾਡੇ ਲੀਡਰ ਸੀ, ਕਈ ਵਰਕਰ ਸੀ, ਉਹਨਾਂ ਨੂੰ ਲੱਗਦਾ ਕਿ ਇਹ ਸ਼ੌਕ ਹੀ ਮਿਲਿਆ ਹੋਇਆ?
ਨਹੀਂ, ਸਾਰੇ ਸੀਨੀਅਰ, ਸਾਰੇ ਜਿੰਨੇ ਵੀ ਇੰਚਾਰਜ ਆ, ਜਿਹੜੇ ਜ਼ਿਲ੍ਹਾ ਜਥੇਦਾਰ ਆ, ਉਹਨਾਂ ਦਾ ਯੂਨਾਨੀਮਸ ਫੈਸਲਾ ਸੀ।
ਹੂੰ ਹੂੰ ਹੂੰ
ਮੈਂ ਤਾਂ ਸਗੋਂ ਸਾਰਿਆਂ ਨੂੰ ਆਪ ਕਿਹਾ ਕਿ ਤੁਸੀਂ ਯਾਰ ਸਾਰੇ ਜਾਂ ਸੀਨੀਅਰ ਹੋ ਸਾਰੇ, ਕਿਉਂਕਿ ਪੰਜੇ ਚਾਰੇ ਲੀਡਰ ਇੱਕੋ ਲੈਵਲ ਦੇ ਆ, ਤੇ ਮੈਂ ਸਾਰਿਆਂ ਨੂੰ ਕਿਹਾ ਸੀ ਕਿ ਤੁਹਾਡੇ 'ਚ ਕੋਈ ਵੀ ਲੜੇ ਤੁਸੀਂ ਬੈਟਲ ਲੜ ਸਕਦੇ ਹੋ।
ਹੂੰ ਹੂੰ ਹੂੰ
ਪਰ ਉਹਨਾਂ ਦਾ ਇੱਕ ਭਰਾਵਾਂ ਵਾਲਾ ਸੀਗਾ ਵੀ ਨਹੀਂ ਤੂੰ ਆ ਜਾ ਭਈ ਇੱਥੇ ਰਲ ਕੇ ਹਲਕੀ ਲੜਾਉਣੀ ਹੈ।
ਹੂੰ ਹੂੰ
ਤੇ ਚਲੋ ਉਹਨਾਂ ਦਾ ਹੁਕਮ ਹੋਇਆ, ਉਹਨਾਂ ਨੇ ਮਾਣ ਰੱਖਿਆ ਮੇਰਾ, ਉਹਦਾ ਧੰਨਵਾਦ ਕਰਦਾ, ਪਰ ਕਿਤੇ ਵੀ ਉਹਨਾਂ ਦੇ ਵਿੱਚ ਆਪੋ ਦੇ ਵਿੱਚ ਕੋਈ ਕੰਟਰੋਵਰਸੀ ਨਹੀਂ।
ਚੀਮਾ ਸਾਹਿਬ, ਜਿਹੜੀ ਕੱਲ੍ਹ ਲਿਸਟ ਜਾਰੀ ਕੀਤੀ 7 ਉਮੀਦਵਾਰਾਂ ਦੀ, ਤੁਹਾਡੇ ਵੱਲੋਂ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਇੱਕ ਪਰਸੈਪਸ਼ਨ ਹੁਣ ਇਹ ਬਣ ਰਹੀ ਹੈ, ਬਹੁਤ ਸਾਰੇ ਸਿਆਸੀ ਜੇ ਲੀਡਰਾਂ ਦੀ ਗੱਲ ਕਰ ਲਈਏ ਜਾਂ ਪੋਲੀਟੀਕਲ ਐਕਸਪਰਟਸ ਦੀ ਗੱਲ ਕਰ ਲਈਏ, ਉਹ ਕਹਿੰਦੇ ਇੱਦਾਂ ਜਾਪਦਾ ਕਿ ਇਹ ਇੱਕ ਕੰਪਰੋਮਾਈਜ਼ ਲਿਸਟ ਜਿਹੜੀ ਹੈ ਉਹ BJP ਨਾਲ ਸੈਟਲਮੈਂਟ ਕਰਕੇ ਦਿੱਤੀ ਗਈ ਹੈ। ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਕਹਿੰਦੇ ਜਿਸ ਤਰੀਕੇ ਦੇ ਨਾਲ ਕੈਂਡੀਡੇਟ ਕੁਛ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਕਦੀ ਸੁਣਿਆ ਹੀ ਨਹੀਂ ਸੀਗਾ। ਫਰੀਦਕੋਟ ਸੀਟ ਦੀ ਗੱਲ ਕਰ ਲਈਏ, ਰਾਜਵਿੰਦਰ ਧਰਮਕੋਟ ਉਹਨਾਂ ਦੀ ਗੱਲ ਕਰ ਲਈਏ ਜਾਂ ਸੰਗਰੂਰ ਸੀਟ ਤੋਂ ਝੁੰਡਾ ਉਹਨਾਂ ਦੀ ਗੱਲ ਕਰ ਲਈਏ, ਕਹਿੰਦੇ ਜਿੱਥੇ ਪਹਿਲਾਂ ਚਰਚਾ ਪਰਮਿੰਦਰ ਢੀਂਡਸਾ ਦੀ ਸੀ ਉੱਥੇ ਝੁੰਡਾ ਉਹਨਾਂ ਨੂੰ ਦੇ ਦਿੱਤਾ। ਹਾਲਾਂਕਿ ਤੁਹਾਡਾ ਵੀ ਉਹਨਾਂ ਨੂੰ ਬੜਾ ਸ਼ੌਕਿੰਗ ਲੱਗਿਆ। ਤੁਸੀਂ ਕਿਵੇਂ ਵੇਖਦੇ ਹੋ ਕਿ ਅਕਾਲੀ ਦਲ ਦੀ ਲਿਸਟ ਵਾਕਈ ਹੀ ਇਹ ਕੰਪਰੋਮਾਈਜ਼ ਲਿਸਟ ਹੈ BJP ਦੇ ਨਾਲ?
ਇਹ ਕੰਪਰੋਮਾਈਜ਼ ਲਿਸਟ ਕਿਵੇਂ ਕਹਿ ਸਕਦੇ? ਦੇਖੋ ਕਿੰਨੇ ਪੁਰਾਣੇ ਬੰਦੇ ਆ, ਜੋਸ਼ੀ ਸਾਹਿਬ ਆ ਤੇ ਕੈਬਨਿਟ ਦੇ ਵਜ਼ੀਰ ਰਹੇ ਆ, ਕਿੰਨੇ ਵਾਰੀ MLA ਰਹੇ ਆ, NK Sharma ਸਾਹਿਬ ਆ, ਦੋ ਵਾਰੀ MLA ਰਹੇ ਆ, ਪਾਰਟੀ ਦੇ ਖਜ਼ਾਨਚੀ ਆ ਲੰਬੇ ਸਮੇਂ ਤੋਂ, ਸੀਨੀਅਰ ਕੋਰ ਕਮੇਟੀ ਦੇ ਮੈਂਬਰ ਆ।
ਹੂੰ
ਇਸੇ ਤਰ੍ਹਾਂ ਬਾਕੀ ਵੀ ਜਿਹੜੇ ਮੈਂਬਰ ਆ। ਜਿਹੜੀ ਤੁਸੀਂ ਧਰਮਕੋਟ ਦੀ ਗੱਲ ਕਰਦੇ ਹੋ ਰਜਵਿੰਦਰ ਸਿੰਘ ਦੀ, ਉਹ ਬੜਾ ਪੁਰਾਣਾ ਰਾਜਨੀਤੀ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਭ ਤੋਂ ਨੇੜਲੇ ਪੁਰਾਣੇ ਸਾਥੀ ਸੀਗੇ ਸਰਦਾਰ ਗੁਰਦੇਵ ਸਿੰਘ ਬਾਦਲ।
ਹੂੰ ਹੂੰ ਗੁਰਦੇਵ ਮਾਨ।
ਕੋਈ ਮੇਰਾ ਖਿਆਲ ਇਹੋ ਜਿਹਾ ਨਹੀਂ ਹੋਣਾ ਜਿਹੜਾ ਅਕਾਲੀ ਦਲ 'ਚ ਸਰਦਾਰ ਗੁਰਦੇਵ ਸਿੰਘ ਬਾਦਲ ਨੂੰ ਨਾ ਜਾਣਦਾ। ਉਹਨਾਂ ਦੇ ਅੱਗੋਂ ਦਮਾਦ ਸੀਗੇ ਸਰਦਾਰ ਸੀਤਲ ਸਿੰਘ ਧਰਮਸੋਤ ਉਹ ਇਸ ਵੇਲੇ ਧਰਮਕੋਟ ਰਹਿੰਦੇ ਆ। ਉਹ ਸਾਡੇ ਚੀਫ ਪਾਰਲੀਮੈਂਟਰੀ ਜਿਹੜੇ ਆ ਰਾਜ ਮੰਤਰੀ ਵੀ ਰਹੇ ਆ, ਸਾਡੇ ਜਿਹੜੀ ਟਿਕਟ ਤੇ ਕਈ ਵਾਰੀ ਇਲੈਕਸ਼ਨ ਵੀ ਲੜੇ ਆ। ਇਹ ਉਹਨਾਂ ਦਾ ਅੱਗੋਂ ਬੇਟਾ ਬੜਾ ਕੁਆਲੀਫਾਈਡ ਔਰ ਹੋਣਹਾਰ ਯੰਗ ਚਿਹਰਾ, ਕਿਉਂਕਿ ਯੰਗ ਚਿਹਰਾ ਵੀ ਪੜ੍ਹਿਆ ਲਿਖਿਆ ਕੋਈ ਅੱਗੇ ਆਉਂਦਾ ਤਾਂ ਉਹਨੂੰ ਪੋਜ਼ਿਟਿਵਲੀ ਲੈਣਾ ਚਾਹੀਦਾ, ਕਿਉਂਕਿ ਇਸ ਕਰਕੇ ਕਿਉਂਕਿ ਉਹ ਪਰਿਵਾਰ ਜਿਹੜਾ ਹੈਗਾ, ਜਿਹੜਾ ਹਲਕਾ ਹੈਗਾ, ਉਹਦੇ 'ਚ ਚਾਰ ਹਲਕੇ ਮੋਗੇ ਦੇ ਪੈਂਦੇ। ਅਗਲਾ ਜਿਹੜਾ ਹੈਗਾ ਪੰਜ ਗਰਾਈਂ ਦਾ ਇਲਾਕਾ ਕੋਟਕਪੂਰਾ ਦਾ, ਉੱਥੇ ਸਾਰੀ ਉਮਰ ਉਹਦੇ ਨਾਨਕਿਆਂ ਨੇ ਜਿਹੜਾ ਹੈਗਾ ਇੱਕ ਵਾਰੀ ਨਹੀਂ, ਸਰਦਾਰ ਗੁਰਦੇਵ ਸਿੰਘ ਬਾਦਲ ਤਾਂ 8-9 ਵਾਰੀ ਜਿਹੜੇ ਆ ਇਲੈਕਸ਼ਨ ਜਿੱਤੇ ਸੀ। ਇਸ ਕਰਕੇ ਇਹ ਸਾਨੂੰ ਇੱਥੇ ਦੂਰ ਬੈਠਿਆਂ ਨੂੰ ਕਈ ਵਾਰੀ ਪਰਿਵਾਰਾਂ ਦਾ ਨਹੀਂ ਪਤਾ ਹੁੰਦਾ, ਪਰ ਫਰੀਦਕੋਟ ਵਾਲਿਆਂ ਨੂੰ ਪੁੱਛੋ ਤਾਂ ਇਹ ਦੋ ਤਾਂ ਨਾਨੇ ਨਾਲ ਮੇਰਾ ਖਿਆਲ ਪਤਾ ਨਹੀਂ ਕੱਲਾ ਕੱਲਾ ਪਿੰਡ ਘੁੰਮਿਆ ਹੋਣਾ। ਇਸ ਕਰਕੇ ਪਰਿਵਾਰਾਂ ਦੇ ਪਰਿਵਾਰ ਅੱਜ ਦੇ ਨਹੀਂ, ਬੜੇ ਲੰਬੇ ਨੇ ਔਰ ਮਿਹਨਤ ਕਰਨ ਦੀ ਇਹਨਾਂ ਨੂੰ ਆਦਤ ਹੈ।
ਢੀਂਡਸਾ ਪਰਿਵਾਰ ਖੁਸ਼ ਨਹੀਂ ਹੋਇਆ,
ਪ੍ਰੋਫਾਈਲ ਚੱਲਦੇ ਆ, ਇਸ ਕਰਕੇ ਕਈ ਵਾਰੀ ਲੱਗਦਾ ਕਿ
ਢੀਂਡਸਾ ਪਰਿਵਾਰ ਖੁਸ਼ ਨਜ਼ਰ ਨਹੀਂ ਆ ਰਿਹਾ। ਅੱਜ ਪਰਮਿੰਦਰ ਢੀਂਡਸਾ ਉਹਨਾਂ ਦਾ ਬਿਆਨ ਵੀ ਸੁਣ ਰਿਹਾ ਸੀ, ਕਹਿੰਦੇ ਕਿ ਉਹਨਾਂ ਤੋਂ ਆਪ ਬੜੀ ਹੈਰਾਨੀ ਹੋਈ ਹੈ। ਤਾਂ ਕੀ ਚਰਚਾ ਨਹੀਂ ਹੋਈ ਸੀ ਜਦੋਂ ਪਾਰਟੀ ਦੇ ਵਿੱਚ ਮਰਜਰ ਹੋਇਆ ਸੀ, ਤਾਂ ਇਹ ਗੱਲਾਂ ਖੁੱਲੀਆਂ ਨਹੀਂ ਸੀ ਪਹਿਲਾਂ ਕਿ ਪਰਮਿੰਦਰ ਉਹਨਾਂ ਨੂੰ ਇਲੈਕਸ਼ਨ ਨਹੀਂ ਲੜਵਾਈ ਜਾਊਗੀ, ਜਾਂ ਉਦੋਂ ਸੁਪਨੇ ਕੁਝ ਹੋਰ ਦਿਖਾਏ ਸੀ ਯਾਰ ਹੁਣ ਕੁਝ ਹੋਰ ਤਸਵੀਰ ਬਣ ਗਈ?
ਦੇਖੋ, ਗੱਲ ਇਹ ਹੈ ਕਿ ਢੀਂਡਸਾ ਸਾਹਿਬ ਦਾ ਪਾਰਟੀ ਦੇ ਵਿੱਚ ਬਹੁਤ ਵੱਡਾ ਸਤਿਕਾਰ, ਅੱਜ ਵੀ ਉਹ ਪੈਟਰਨ ਨੇ। ਔਰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਡੇ ਜਿਹੜੇ ਬ੍ਰਿਲੀਅੰਟ ਲੀਡਰਸ ਆ ਪਾਰਟੀ ਦੇ ਔਰ ਵਧੀਆ ਪਾਰਟੀ ਦੇ ਫੇਸ ਨੇ, ਉਹਨਾਂ ਦੇ ਵਿੱਚੋਂ ਇੱਕ ਹੈ। ਹੁਣ ਵੀ ਕੋਰ ਕਮੇਟੀ ਦੇ ਮੈਂਬਰ ਬਣੇ ਆ ਉਹ 2 ਦਿਨ ਪਹਿਲਾਂ। ਇਸ ਕਰਕੇ ਡਿਸੀਜਨ ਜਿਹੜੇ ਹੋਣੇ ਹੁੰਦੇ ਆ ਉਹ ਇਲਾਕੇ ਪਾਰਲੀਮੈਂਟ ਦੇ ਜਿਹੜੇ ਵੀ ਅਸੈਂਬਲੀ ਹਲਕੇ ਹੁੰਦੇ, ਉਹ ਸਾਰਿਆਂ ਨਾਲ ਜ਼ਿਲ੍ਹਿਆਂ ਦੇ ਨਾਲ ਬੈਠ ਕੇ ਹੁੰਦੇ। ਇਸ ਕਰਕੇ ਡਿਸੀਜਨ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਪਰਮਿੰਦਰ ਸਿੰਘ ਢੀਂਡਸਾ ਦਾ ਸਤਿਕਾਰ ਨਹੀਂ ਜਾਂ ਸੁਖਦੇਵ ਸਿੰਘ ਢੀਂਡਸਾ ਦਾ ਸਤਿਕਾਰ ਨਹੀਂ। ਪਤਾ ਨਹੀਂ ਪਾਰਟੀ ਨੇ ਹੋਰ ਉਹਨਾਂ ਵਾਸਤੇ ਕੀ ਬੈਟਰ ਸੋਚਿਆ ਹੋਵੇ, ਪਰ ਉਹਨਾਂ ਦੀ ਪੂਰੀ ਪਾਰਟੀ 'ਚ ਇੱਜ਼ਤ ਹੈ। ਇਹ ਐਵੇਂ ਛੇਤੀ ਖਬਰਾਂ ਬਣਨ ਲੱਗ ਜਾਂਦੀਆਂ, ਅਦਰਵਾਈਜ਼ ਮੈਨੂੰ ਨਹੀਂ ਲੱਗਦਾ, ਕਿਉਂਕਿ ਉਹ ਉਹਨਾਂ ਨੇ ਜਿਹੜੀ ਹੈ ਬਤੌਰ ਪੈਟਰਨ ਟਿਕਟਾਂ ਦੇਣ ਵਾਲਿਆਂ ਦੀ ਥਾਂ
ਕਹਿੰਦੇ ਵਰਕਰ ਆ ਰਹੇ ਨੇ, ਗੱਲਬਾਤ ਕਰਾਂਗੇ ਔਰ ਉਸ ਤੋਂ ਬਾਅਦ ਅਗਲਾ ਫੈਸਲਾ ਲਵਾਂਗੇ। ਤਾਂ ਹੋ ਸਕਦਾ ਕਿ ਪਰਮਿੰਦਰ ਢੀਂਡਸਾ ਹੋਣੀ ਆਜ਼ਾਦ ਤੌਰ ਦੇ ਉੱਤੇ ਵੀ ਚੋਣ ਲੜ ਲੈਣ?
ਦੇਖੋ, ਥੱਲੇ ਵਰਕਰ ਦੀ ਕਈ ਵਾਰੀ ਸੋਚ ਹੋਰ ਹੁੰਦੀ ਆ, ਮੈਚੁਰ ਲੀਡਰ ਦੀ, ਕਿਉਂਕਿ ਪਰਮਿੰਦਰ ਨੇ ਕਿਹੜੀ ਪਹਿਲੀ ਵਾਰੀ ਇਲੈਕਸ਼ਨ ਲੜੀ, ਕਿੰਨੀ ਵਾਰੀ ਉਹ ਐਮਐਲਏ ਰਹਿ ਗਏ, ਪਾਰਲੀਮੈਂਟ ਦੀ ਇਲੈਕਸ਼ਨ ਵੀ ਉਹਨਾਂ ਨੇ ਲੜੀ, ਫਾਈਨੈਂਸ ਮਿਨਿਸਟਰ ਰਹਿ ਗਏ, ਦੂਜੇ ਸਾਰਾ ਕੁਝ ਪਰਮਿੰਦਰ ਹੋਰਾਂ ਨੇ ਦੇਖਿਆ ਹੋਇਆ। ਇਸ ਕਰਕੇ ਉਹ ਤਾਂ ਸਹਿਜ 'ਚ ਹੀ ਚੱਲਦੇ ਆ। ਕਈ ਵਾਰੀ ਹੇਠਾਂ ਵਰਕਰ ਨੂੰ ਹੁੰਦਾ ਮੇਰਾ ਕੋਈ ਸਾਥੀ ਹੋਵੇ ਤੇ ਉਹਦਾ ਰਿਐਕਸ਼ਨ ਹੋਰ ਹੁੰਦਾ, ਮੇਰਾ ਆਪਣਾ ਰਿਐਕਸ਼ਨ ਹੋਰ ਹੁੰਦਾ, ਇਸ ਕਰਕੇ ਫਰਕ ਹੁੰਦਾ। ਕੋਈ ਨਹੀਂ, ਵਰਕਰ ਨੂੰ ਵੀ ਨਾਲ ਦਿਆਂ ਨੂੰ ਵੀ ਨਾਲ ਲੈ ਕੇ ਚੱਲਣਾ ਹੁੰਦਾ।
ਠੀਕ ਹੈ ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ ਔਰ ਗੁਰਦਾਸਪੁਰ ਲਈ ਤੁਹਾਨੂੰ ਸ਼ੁਭ ਇੱਛਾਵਾਂ। ਤਾਂ ਗੁਰਦਾਸਪੁਰ ਤੋਂ ਹੁਣ ਆਮ ਆਦਮੀ ਪਾਰਟੀ ਦੇ ਸਾਹਮਣੇ ਹੋਰ ਕਿਹੜੇ-ਕਿਹੜੇ ਉਮੀਦਵਾਰ ਹੋਣਗੇ ਔਰ ਅਕਾਲੀ ਦਲ ਦੇ ਕਿਉਂਕਿ ਆਪਣੀ ਅਨਾਉਂਸਮੈਂਟ ਕਰ ਦਿੱਤੀ ਹੈ, ਦਲਜੀਤ ਚੀਮਾ ਹੋਣੀ ਗੁਰਦਾਸਪੁਰ ਤੋਂ ਚੋਣ ਲੜਨ ਜਾ ਰਹੇ ਨੇ ਔਰ ਬਾਕੀ ਪਾਰਟੀ ਦੀ ਗਤੀਵਿਧੀਆਂ ਦੇ ਉੱਤੇ ਵੀ ਉਹਨਾਂ ਦੇ ਵੱਲੋਂ।